ਜਿਹਨੂੰ ਮੈਨੂੰ ਲੱਗਦਾ ਹੁੰਦਾ ਕਿ ਇੱਕ ਥਾਂ ਟੇਕ ਨਹੀਂ ਹੈ, ਰਮਤਾ ਜੋਗੀ ਹੈ ਜੋ ਇੱਥੇ, ਕੱਲ੍ਹ ਉੱਥੇ, ਪਰਸੋਂ ਉੱਥੇ, ਚੌਥੇ ਉੱਥੇ। ਪੰਜਾਬ ਦੇ ਵਿੱਚ ਬਿਰਲੇ ਟਾਵੇਂ ਬੰਦੇ ਨੇ ਐਸੇ ਜਿਹੜੇ 8-10 ਸਾਲ ਤੋਂ ਲਗਾਤਾਰ ਜਾਂ ਪਿਛਲੇ ਦਹਾਕਿਆਂ ਤੋਂ ਲਗਾਤਾਰ ਲੱਗੇ ਹੋਏ ਨੇ। ਮੇਰੇ ਕਵਿੰਦਰ ਚਾਂਦ ਦਾ ਸ਼ੇਅਰ ਯਾਦ ਆਉਂਦਾ ਕਿ ਕਿਸੇ ਦੀ ਪਿਆਸ ਐਸੀ ਸੀ, ਪਿਆਸਾ ਮਰ ਗਿਆ ਆਖਰ, ਕਿਸੇ ਦੀ ਪਿਆਸ ਨੂੰ ਆ ਕੇ ਪਿਆਸਾ ਆਪ ਮਿਲਦਾ ਹੈ। ਇਹ ਤੁਹਾਡੇ ਵਰਗੇ ਲੋਕਾਂ ਨੂੰ ਆ ਕੇ ਆਪ ਮਿਲਣਾ, ਮੈਨੂੰ ਲੱਗਦਾ ਹੈ ਕਿ ਆਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਦੂਸਰਾ, ਨਵੀਆਂ ਕਲਮਾਂ ਨਵੀਂ ਉਡਾਨ ਦਾ ਪ੍ਰੋਜੈਕਟ, ਜਿਹਦੇ ਵਿੱਚ ਇਸ ਇਲਾਕੇ ਦੇ ਵਿਦਿਆਰਥੀਆਂ ਦੀਆਂ ਰਚਨਾਵਾਂ ਛਾਪੀਆਂ ਜਾਣੀਆਂ, ਇਹ ਕਿਸੇ ਪਿਆਸੇ ਨੂੰ ਆਪ ਆ ਕੇ ਮਿਲਣ ਵਰਗੀ ਗੱਲ ਹੀ ਹੈ। ਸਾਡੀ ਪੀੜ੍ਹੀ ਜਿਹੜੀ ਸਿਰਜਣਾ ਨਾਲ ਜੁੜੀ ਹੋਈ ਸੀ, ਪਰ ਕਿਸੇ ਕਰਕੇ ਉਹ ਮਾਹੌਲ ਨਹੀਂ ਮਿਲ ਸਕਿਆ, ਪਰ ਤੁਹਾਨੂੰ ਇਸ ਤਰ੍ਹਾਂ ਦੇ ਲੋਕ ਆ ਕੇ ਮਾਹੌਲ ਦੇ ਰਹੇ ਨੇ। ਤਾਂ ਕਵਿੰਦਰ ਚਾਂਦ ਇਹਨਾਂ ਦਾ ਬਹੁਤ ਨੇੜੇ ਦਾ ਦੋਸਤ ਹੈ। ਮੈਂ ਜਦੋਂ ਉਹਨਾਂ ਨੂੰ ਪੜ੍ਹਦਾ ਹੁੰਦਾ ਤਾਂ ਉਹ ਲਿਖਦੇ ਆ ਕਿ ਰਹੇ ਤੁਰਦੇ ਉਮਰ ਭਰ ਉਸ ਜਗ੍ਹਾ ਤੇ ਪਹੁੰਚ ਨਾ ਪਾਏ ਕਿ ਜਿੱਥੇ ਆਣ ਕੇ ਧਰਤੀ ਨੂੰ ਅੰਬਰ ਆਪ ਮਿਲਦਾ ਹੈ। ਬਿਲਕੁਲ ਇਸੇ ਵਰਗੀ ਗੱਲ ਅੱਜ ਵਾਪਰੀ ਹੈ। ਮੈਂ ਇਹਨਾਂ ਬਾਰੇ ਅਕਸਰ ਜ਼ਿਕਰ ਕਰਦਾ ਪ੍ਰਿੰਸੀਪਲ ਸਾਹਿਬ ਨਾਲ, ਅਸੀਂ ਪਿਛਲੇ ਮੈਡਮ ਰੇਖਾ ਕਾਲੜਾ ਜੀ ਨਾਲ ਪਿਛਲੇ 10 ਦਿਨਾਂ ਤੋਂ ਅਸੀਂ ਜ਼ਿਕਰ ਇਹਨਾਂ ਦਾ ਕਰ ਰਹੇ ਹਾਂ ਕਿ ਇਹ ਉਹ ਲੋਕ ਨੇ ਜਿਹੜੇ ਬੰਦੇ ਹਵਾ ਦੇ ਵਹਾਅ ਤੋਂ ਉਲਟ ਤੁਰਦੇ ਨੇ ਤੇ ਆਪਣਾ ਰਸਤਾ ਆਪ ਬਣਾਉਂਦੇ ਨੇ। ਜਿਹਨੂੰ ਪਾਤਰ ਨੇ ਕਿਸੇ ਸਮੇਂ ਕਿਹਾ ਸੀ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਤੁਰਦਾ ਰਾਹ ਬਣਦੇ। ਜਾਂ ਇਹਨਾਂ ਦੇ ਦੋਸਤ ਦੇ ਹਵਾਲੇ ਨਾਲ ਗੱਲਾਂ ਕਰੀਏ ਕਿ ਹਵਾ ਦੇ ਨਾਲ ਜੋ ਤੁਰਿਆ ਉਹ ਕਿਧਰੇ ਪਹੁੰਚ ਨਾ ਸਕਿਆ, ਹਵਾ ਦੇ ਉਲਟ ਤੁਰਿਆਂ ਹੀ ਹਵਾ ਦਾ ਰੁੱਖ ਬਦਲਦਾ ਹੈ। ਇਹ ਹਵਾ ਦੇ ਰੁੱਖ ਬਦਲਣ ਵਰਗੀ ਗੱਲ ਹੈ ਕਿ ਅੱਜ ਇਸ ਇਲਾਕੇ ਦੇ 60-70 ਵਿਦਿਆਰਥੀ ਪਹੁੰਚਣ ਦੀ ਉਮੀਦ ਸੀ ਕਿ 150-200 ਵਿਦਿਆਰਥੀ ਇਹਨਾਂ ਦੀ ਇੱਕ ਕਾਲ ਦੇ ਉੱਤੇ ਇੱਥੇ ਪਹੁੰਚ ਗਿਆ। ਤੇ ਆਉਂਦੇ ਸਮੇਂ ਦੇ ਵਿੱਚ ਹਜ਼ਾਰਾਂ ਵਿਦਿਆਰਥੀ ਦਾ ਇੱਕ ਸਫ਼ਰ ਪੈਂਡਾ ਬਣਨਾ ਹੈ। ਮੈਂ ਤੁਰਦਾ ਹਾਂ, ਮੇਰਾ ਅਕਸ ਨਾਲੋਂ ਨਾਲ ਤੁਰਦਾ ਹੈ। ਕੱਲ੍ਹ ਜਦੋਂ ਇਹਨਾਂ ਨੇ ਮੈਨੂੰ ਫੋਟੋਆਂ ਭੇਜੀਆਂ ਸ਼ਾਮ ਨੂੰ, ਪਿਤਾ ਦੀ ਉਂਗਲੀ ਫੜ ਕੇ ਜਿਵੇਂ ਕੋਈ ਬਾਲ ਤੁਰਦਾ ਹੈ। ਤਾਂ ਮੈਂ ਜਦੋਂ ਇਹਨਾਂ ਨੂੰ ਇਹਨਾਂ ਦੇ ਫਾਦਰ ਸਾਹਿਬ ਦੇ ਨਾਂ ਦੇ ਉੱਤੇ ਅਵਾਰਡ ਸ਼ੁਰੂ ਕਰਨ ਇਹਨਾਂ ਨੇ ਸੁਣ ਰਿਹਾ ਸੀ, ਤਾਂ ਅਰਜਨ ਸਿੰਘ ਬਾਠ ਨੂੰ ਇਹਨਾਂ ਨੇ 16-17 ਤਰੀਕ ਨੂੰ ਦੁਬਾਰਾ ਫੇਰ ਜਿਉਂਦਾ ਕਰਨਾ ਹੈ ਤੇ ਸਦਾ ਲਈ ਜਿਉਂਦਾ ਕਰਨਾ ਹੈ। ਤਾਂ ਕਰਕੇ ਬਾਠ ਸਾਹਿਬ, ਮੈਨੂੰ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਇਸ ਸੰਸਥਾ ਦੇ ਤਿੰਨ ਵਿਦਿਆਰਥੀਆਂ ਨੂੰ ਭਾਰਤੀ ਸਾਹਿਤ ਅਕਾਦਮੀ ਦਾ ਯੁਵਾ ਪੁਰਸਕਾਰ ਮਿਲਿਆ। ਇਹ ਭਾਰਤ ਦੀ ਇੱਕੋ ਇੱਕ ਸੰਸਥਾ ਹੈ ਜਿਹਦੇ ਇੱਕੋ ਕਾਲਜ ਦੇ ਤਿੰਨ ਵਿਦਿਆਰਥੀਆਂ ਨੂੰ ਇਹ ਅਵਾਰਡ ਮਿਲਣਾ। ਉਹਦੇ ਵਿੱਚ ਹਰਮਨਜੀਤ ਰਾਣੀ ਤੱਤ ਜੀ ਦਾ ਤੁਸੀਂ ਲੌਂਗ ਲਾਚੀ ਗੀਤ ਸੁਣਿਆ, ਜਿਹੜਾ ਦੀਪਕ ਦਲੇਵਾਂ ਜੀ ਦੀ ਮਲਾਹਾਂ ਤੋਂ ਬਿਨਾਂ ਕਿਤਾਬ ਬਹੁਤ ਚਰਚਾ 'ਚ ਰਹੀ, ਵੀਰ ਦਵਿੰਦਰ ਸਿੰਘ ਜਿਹੜਾ ਦਲਜੀਤ ਅਮੀ ਨਾਲ ਲੰਮੇ ਸਮੇਂ ਤੋਂ ਕੰਮ ਕਰ ਰਿਹਾ ਫਿਲਮਾਂ ਦੇ ਵਿੱਚ। ਉਹ ਤਿੰਨੇ ਵਿਦਿਆਰਥੀ, ਡਾਕਟਰ ਨਰਿੰਦਰ ਸਿੰਘ ਜੀ ਬੈਠੇ ਨੇ, ਇਸ ਕਾਲਜ ਦੀ ਦੇਣ ਨੇ, ਇਸ ਇਲਾਕੇ ਦੀ ਦੇਣ ਨੇ। ਤਾਂ ਕਰਕੇ ਇਹਨਾਂ ਵਿੱਚੋਂ ਕਿੰਨੇ ਹੀ ਹਰਮਨਜੀਤ ਤੁਸੀਂ ਹੋਰ ਪੈਦਾ ਕਰੋਗੇ। ਤੇ ਆਉਂਦੇ ਸਮੇਂ ਦੇ ਵਿੱਚ, ਇਹਨਾਂ ਸਮਿਆਂ ਦੇ ਵਿੱਚ ਬਾਠ ਸਾਹਿਬ ਨੇ ਸਾਨੂੰ ਅੱਜ ਜਦੋਂ ਲੰਮੀਆਂ ਚੌੜੀਆਂ ਸਾਡੀਆਂ ਗੱਲਾਂ ਹੋਈਆਂ ਨੇ, ਉਹ ਪ੍ਰੋਜੈਕਟ ਵੀ ਅਸੀਂ ਇੱਥੇ ਲੈ ਕੇ ਆਵਾਂਗੇ ਜਿਹੜੇ ਪੰਜਾਬ ਦੇ ਵਿੱਚ ਕਿਤੇ ਨਹੀਂ ਚੱਲਣਗੇ, ਕਿਉਂਕਿ ਡਾਕਟਰ ਨਰਿੰਦਰ ਸਿੰਘ ਦੀ ਦੂਰਅੰਦੇਸ਼ੀ ਹੈ ਕਿ ਉਹ ਜਿਹੜੀਆਂ ਪੁਲਾਂਘਾਂ ਪੁੱਟ ਰਹੇ ਨੇ, ਜਿਸ ਤਰ੍ਹਾਂ ਬਾਠ ਸਾਹਿਬ ਪੁਲਾਂਘਾਂ ਪੁੱਟ ਰਹੇ ਨੇ, ਬਿਲਕੁਲ ਉਸੇ ਤਰੀਕੇ ਸਾਡੀ ਸੰਸਥਾ ਦੇ ਪ੍ਰਿੰਸੀਪਲ ਜਿਸ ਤਰ੍ਹਾਂ ਦੀ ਉਡਾਨ ਭਰ ਰਹੇ ਨੇ, ਉਹ ਉਡਾਨ ਜਦੋਂ ਕਿਸੇ ਦੁਮੇਲ ਤੇ ਜਾ ਕੇ ਮਿਲੇਗੀ ਤਾਂ ਹੋਰ ਨਵਾਂ ਰੰਗ ਸਾਡੇ ਸਾਹਮਣੇ ਆਏਗਾ। ਅਖੀਰ ਦੇ ਵਿੱਚ ਚਾਂਦ ਹੋਰਾਂ ਦਾ ਇੱਕ ਸ਼ੇਅਰ ਹੈ, ਖਾਸ ਕਰਕੇ ਉਹਨਾਂ ਵਿਦਿਆਰਥੀਆਂ ਲਈ ਜਿਹੜੇ ਸਨਮਾਨ ਲੈ ਕੇ ਗਏ ਨੇ। ਲੈ ਗਈ ਸਨਮਾਨ ਸਾਰੇ ਇੱਕ ਲੇਖਕ ਦੀ ਕਿਤਾਬ, ਪੜ੍ਹਨ ਪਿੱਛੋਂ ਉਸ ਨੂੰ ਜਦ ਪਾਠਕਾਂ ਨੇ ਚੁੰਮਿਆ। ਸ਼ੁਕਰੀਆ, ਮਿਹਰਬਾਨੀ।
ਜੀ, ਬਹੁਤ ਬਹੁਤ ਸ਼ੁਕਰੀਆ ਸਰ। ਤੇ ਹੁਣ ਅਸੀਂ ਉਹਨਾਂ ਟੀਮ ਮੈਂਬਰਸ ਨੂੰ ਜਿਹੜੇ ਹੈ ਮੰਚ ਦੇ ਉੱਤੇ ਸਤਿਕਾਰ ਦੇਣਾ ਚਾਹਾਂਗੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਜਿਹੜੀ ਕਿਤਾਬ ਹੈਗੀ ਹੈ, ਅੱਜ ਇੱਥੋਂ ਤੱਕ ਇਹਦਾ ਸਫ਼ਰ ਪਹੁੰਚਿਆ ਹੈ ਤੇ ਇਹ ਬਾਲ ਸਾਹਿਤਕਾਰ ਸਾਡੇ ਸਾਰਿਆਂ ਦੇ ਰੂਬਰੂ ਹੋਏ ਨੇ। ਸੋ ਮੈਂ ਬੇਨਤੀ ਕਰਾਂਗੀ ਪ੍ਰੋਜੈਕਟ ਇੰਚਾਰਜ ਓਂਕਾਰ ਸਿੰਘ ਤੇਜੇ ਜੀ ਨੂੰ ਕਿ ਉਹ ਜਨਾਬ ਸੁੱਖੀ ਬਾਠ ਜੀ, ਸਰਦਾਰ ਸੁਖਵਿੰਦਰ ਸਿੰਘ ਫੁੱਲ ਜੀ ਨੂੰ ਕਿਰਪਾ ਕਰਕੇ ਮੰਚ ਉੱਤੇ ਲੈ ਕੇ ਆਉਣ। ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਤ ਡਾਕਟਰ ਨਰਿੰਦਰ ਸਿੰਘ ਜੀ, ਮੈਡਮ ਡਾਕਟਰ ਰੇਖਾ ਜੀ, ਬੇਨਤੀ ਹੈ ਕਿ ਮੰਚ ਉੱਤੇ ਆ ਜਾਣ। ਚਾਨੀ, ਹੋਰ ਕਿਸੇ ਨੂੰ ਖਾਸ ਨੂੰ ਬੁਲਾਉਣਾ ਹੈਗਾ ਸਰ? ਪਹਿਲਾਂ ਮੈਂ ਮੰਚ ਉੱਤੇ ਨਵੀਆਂ ਕਲਮਾਂ ਨਵੀਂ ਉਡਾਨ ਦੇ ਮੁੱਖ ਸੰਪਾਦਕ, ਛੋਟੀ ਜਿਹੀ ਬਹੁਤ ਹੀ ਪਿਆਰੀ ਜਿਹੀ ਬੱਚੀ ਹੈ ਜਿਹੜੀ ਦਿਨ ਰਾਤ ਇੱਕ ਕਰਕੇ ਇਸਨੇ ਇਹ ਸਾਰੀਆਂ ਰਚਨਾਵਾਂ ਜਿਹੜੀਆਂ ਨੇ ਕਿਤਾਬ ਤੱਕ ਪਹੁੰਚਾਈਆਂ ਤੇ ਜਸਵਿੰਦਰ ਪੰਜਾਬੀ ਜੀ ਨੇ ਉਹਨੂੰ ਇੱਕ ਕਿਤਾਬ ਦਾ ਜਿਹੜਾ ਰੂਪ ਦਿੱਤਾ ਹੈ, ਰਮਨੀਤ ਚਾਨੀ। ਬਹੁਤ ਸਾਰੀਆਂ ਤਾੜੀਆਂ ਦੇ ਨਾਲ ਇਸ ਬੱਚੀ ਦੀ ਹੌਸਲਾ ਅਫਜ਼ਾਈ। ਮੈਨੂੰ ਲੱਗਦਾ ਹੈ ਕਿ ਇਹ ਸਭ ਤੋਂ ਛੋਟੀ ਉਮਰ ਦੀ ਮੁੱਖ ਸੰਪਾਦਕ ਹੈ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ। ਇਸ ਤੋਂ ਬਾਅਦ ਸਤਿਕਾਰਤ ਗੁਰਦਾਸ ਸੇਖੋਂ ਜੀ ਨੂੰ ਬੇਨਤੀ ਕਰਾਂਗੀ ਕਿ ਮੰਚ ਉੱਤੇ ਆ ਜਾਣ। ਮੈਡਮ ਰੁਪਿੰਦਰ ਕੌਰ ਜੀ, ਮੈਡਮ ਜਸਵੀਰ ਵਿਰਦੀ ਜੀ, ਮੈਡਮ ਨਰਿੰਦਰ ਕੌਰ ਜੀ, ਇਹ ਸਾਰੇ ਟੀਮ ਮੈਂਬਰਸ ਮਾਨਸਾ ਤੋਂ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਨਵੀਆਂ ਕਲਮਾਂ ਨਵੀਂ ਉਡਾਨ ਵਿਚਲੇ ਜਿਹੜੇ ਬਾਲ ਸਾਹਿਤਕਾਰ ਨੇ, ਉਹਨਾਂ ਦੀ ਕਲਮ ਦੇ ਨਾਲ ਸਾਰਿਆਂ ਨੂੰ ਰੂਬਰੂ ਕਰਵਾਇਆ। ਅੱਗੇ ਮੈਂ ਬੇਨਤੀ ਕਰਾਂਗੀ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ, ਕਿਉਂਕਿ ਇਹਨਾਂ ਦਾ ਵੀ ਇਸ ਕਿਤਾਬ ਦੇ ਵਿੱਚ ਇੱਕ ਅਹਿਮ ਯੋਗਦਾਨ ਰਿਹਾ ਹੈ, ਕਿਰਪਾ ਕਰਕੇ ਮੰਚ ਉੱਤੇ ਆ ਜਾਣ। ਗੁਰਵਿੰਦਰ ਚਹਿਲ ਜੀ, ਪੱਤਰਕਾਰ ਨੇ ਜਾਗਰਣ ਤੋਂ, ਕਿਰਪਾ ਕਰਕੇ ਮੰਚ ਉੱਤੇ ਆ ਜਾਣ।
ਤੇ ਹੁਣ ਮੈਂ ਜ਼ਿਲ੍ਹਾ ਮਾਨਸਾ ਦੇ ਮੁੱਖ ਸੰਪਾਦਕ ਰਮਨੀਤ ਚਾਨੀ ਤੇ ਨਾਲ ਹੀ ਸਹਿਯੋਗੀ ਟੀਮ ਧੀ ਪੰਜਾਬਣ ਮੰਚ, ਇਹਨਾਂ ਦੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਾਂਗੀ ਮੰਚ ਉੱਤੇ ਆ ਜਾਣ ਤਾਂ ਕਿ ਆਈਆਂ ਹੋਈਆਂ ਸਤਿਕਾਰਤ ਸ਼ਖਸੀਅਤਾਂ ਦਾ ਸਨਮਾਨ ਕਰ ਸਕੀਏ, ਉਹਨਾਂ ਨੂੰ ਸਤਿਕਾਰ ਦੇ ਸਕੀਏ। ਸਭ ਤੋਂ ਪਹਿਲਾਂ ਮੈਡਮ ਪ੍ਰੀਤ ਹੀਰ ਜੀ, ਮੁੱਖ ਸੰਚਾਲਕ ਪੰਜਾਬ ਭਵਨ ਜਲੰਧਰ ਤੋਂ, ਜਿਹੜੇ ਕਿ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਸਾਰੇ ਬਾਲ ਸਾਹਿਤਕਾਰਾਂ ਦੀਆਂ ਜਿਹੜੀਆਂ ਲਿਖੀਆਂ ਕਵਿਤਾਵਾਂ ਨੇ, ਰਚਨਾਵਾਂ ਨੇ, ਉਹ ਸਾਨੂੰ ਰੋਜ਼ ਹੀ ਪਾਉਂਦੇ ਨਜ਼ਰ ਆਉਂਦੇ ਨੇ। ਮੈਡਮ ਪ੍ਰੀਤ ਹੀਰ ਜੀ। ਅੱਗੇ ਬੇਨਤੀ ਕਰਾਂਗੀ, ਬਹੁਤ ਹੀ ਸਤਿਕਾਰਤ ਨਵੀਆਂ ਕਲਮਾਂ ਨਵੀਂ ਉਡਾਨ ਦੇ ਸਲਾਹਕਾਰ ਨੇ ਗੁਰਵਿੰਦਰ ਸਿੰਘ ਸਿੱਧੂ ਜੀ। ਬਹੁਤ ਹੀ ਬਹੁਤ ਸਾਰੀਆਂ ਤਾੜੀਆਂ ਦੇ ਨਾਲ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਮਾਣ ਸਨਮਾਨ ਬਣਦਾ ਹੈ, ਕਿਉਂਕਿ ਇਹ ਸਾਰੀਆਂ ਉਹ ਮਾਲਾ ਦੇ ਮੋਤੀ ਨੇ ਜਿਹੜੇ ਦਿਨ ਰਾਤ ਇੱਕ ਕਰਕੇ ਉਸ ਮਾਲਾ ਨੂੰ ਸੰਜੋ ਕੇ ਰੱਖਦੇ ਨੇ। ਗੁਰਵਿੰਦਰ ਸਿੰਘ ਸਿੱਧੂ ਜੀ ਸਲਾਹਕਾਰ ਨੇ ਨਵੀਆਂ ਕਲਮਾਂ ਨਵੀਂ ਉਡਾਨ ਦੇ ਪੂਰੇ ਪ੍ਰੋਜੈਕਟ ਦੇ। ਗੁਰਵਿੰਦਰ ਕਾਂਗੜ ਜੀ, ਮੀਡੀਆ ਇੰਚਾਰਜ। ਜਸਵਿੰਦਰ ਪੰਜਾਬੀ ਜੀ ਕਿਰਪਾ ਕਰਕੇ ਮੰਚ ਉੱਤੇ ਆ ਜਾਣ। ਸਤਿਕਾਰਤ ਬਲਰਾਜ ਜੀ ਗੋਨੇਆਣਾ, ਬਲਰਾਜ ਗੋਨੇਆਣਾ ਜੀ।
ਹਾਂਜੀ ਸਰ, ਸਾਹਮਣੇ। Okay sir.
ਬੇਨਤੀ ਹੈ ਮੈਡਮ ਤਜਿੰਦਰ ਕੌਰ ਜੀ, ਭਾਸ਼ਾ ਅਫਸਰ, ਕਿਰਪਾ ਕਰਕੇ ਮੰਚ ਉੱਤੇ ਆ ਜਾਣ। ਰਿਟਾਇਰਡ ਉਪ ਜ਼ਿਲ੍ਹਾ ਸਿੱਖਿਆ ਅਫਸਰ ਸਤਿਕਾਰਤ ਅਸ਼ੋਕ ਕੁਮਾਰ ਜੀ। ਇਸ ਤੋਂ ਬਾਅਦ ਸਰਦਾਰ ਹਰਪ੍ਰੀਤ ਸਿੰਘ ਜੀ, ਡੀਐਸਐਮ। ਤੇ ਇਸ ਦੇ ਨਾਲ ਹੀ ਕੁਝ ਸ਼ਖਸੀਅਤਾਂ ਜਿਨ੍ਹਾਂ ਦਾ ਹੁਣ ਜੀ ਆਇਆਂ ਇੱਕ ਵਾਰ ਫੇਰ ਤੋਂ, ਕੁਲਵਿੰਦਰ ਸਿੰਘ ਬੱਛੋਆਣਾ ਜੀ, ਅਵਤਾਰ ਦਦੋੜਾ ਜੀ, ਨਿਰੰਜਨ ਬੋਹਾ ਜੀ, ਸੰਦੀਪ ਢੰਡ ਜੀ, ਗੁਲਾਬ ਸਿੰਘ ਰਿਓਨ ਜੀ, ਗੁਰਨੈਬ ਮੰਗਾਣੀਆ ਜੀ, ਬਲਵੰਤ ਸਿੰਘ ਭਾਟੀਆ, ਦਰਸ਼ਨ ਜੋਗਾ, ਜਸਵੀਰ ਢੰਡ ਤੇ ਅਮੋਲਕ ਡੇਲੋਆਣਾ ਜੀ।
ਸਾਹਮਣੇ ਸਰ।
ਹੋਰ ਕੋਈ ਰਹਿ ਗਿਆ ਵਿੱਚ? ਡਾਕਟਰ ਰਜਿੰਦਰ ਕੁਮਾਰ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਰੰਡੀ ਸਰਦੂਲਗੜ੍ਹ ਤੋਂ। ਤਰਸੇਮ ਬੁੱਟਰ ਜੀ, ਇਹਨਾਂ ਦਾ ਵੀ ਇਸ ਕਿਤਾਬ ਦੇ ਵਿੱਚ ਬਹੁਤ ਸਹਿਯੋਗ ਰਿਹਾ ਹੈ। ਦਿਨ ਰਾਤ ਇੱਕ ਕਰਕੇ ਇਹਨਾਂ ਨੇ ਇਸ ਕਿਤਾਬ ਦੇ ਉੱਤੇ ਜੀ ਜਾਨ ਲਗਾਈ ਹੈ। ਸਤਿਕਾਰਤ ਤਰਸੇਮ ਬੁੱਟਰ ਜੀ, ਡਾਕਟਰ ਰਜਿੰਦਰ ਕੁਮਾਰ ਜੀ। ਹੋ ਗਏ ਬੱਚੇ? ਹਾਂਜੀ।
ਫੇਸ ਡਿਟੈਕਟ ਹੋ ਗਿਆ।
ਨਹੀਂ, ਨਹੀਂ, ਆਲ ਫਾਈਨ ਹੋ ਗਿਆ। ਮੈਂ ਤੁਹਾਨੂੰ ਦੇ ਦਿੰਦੀ ਹਾਂ। ਇੱਥੇ ਤੁਹਾਨੂੰ ਪੇਜ ਦੀ ਉਹ ਦੇ ਦਿੰਦੀ ਹਾਂ, ਫੋਟੋ ਪੇਜ। ਮੈਂ ਬੇਨਤੀ ਕਰਾਂਗੀ ਡਾਕਟਰ ਨਰਿੰਦਰ ਸਿੰਘ ਜੀ। ਜੀ, ਮੈਡਮ ਡਾਕਟਰ ਰੇਖਾ ਜੀ, ਜਿਨ੍ਹਾਂ ਨੇ ਕਿ ਬਹੁਤ ਹੀ ਸੁਚੱਜੇ ਜਿਹੜੇ ਪ੍ਰਬੰਧ ਨੇ ਉਹ ਕਰਵਾਏ ਵੀ ਨੇ ਤੇ ਸਾਡੀ ਪੂਰੇ ਦਿਲ ਤੋਂ ਬਹੁਤ ਹੀ ਸੋਹਣੀ ਇੱਥੇ ਬਹੁਤ ਹੀ ਖੂਬਸੂਰਤ ਇੰਤਜ਼ਾਮਾਤ ਉਹਨਾਂ ਨੇ ਕਰਵਾਏ। ਮੈਡਮ ਡਾਕਟਰ ਰੇਖਾ ਜੀ, ਵਾਈਸ ਪ੍ਰਿੰਸੀਪਲ, ਗੁਰੂ ਨਾਨਕ ਕਾਲਜ ਬੁਢਲਾਡਾ। ਪੰਜਾਬੀ ਵਿਭਾਗ ਤੋਂ ਪ੍ਰੋਫੈਸਰ ਗੁਰਦੀਪ ਸਿੰਘ ਜੀ, ਪ੍ਰੋਫੈਸਰ ਗੁਰਦੀਪ ਸਿੰਘ ਜੀ। ਇਸ ਸੰਸਥਾ ਦੇ ਥੰਮ੍ਹ ਬਹੁਤ ਹੀ ਸਤਿਕਾਰਤ ਪ੍ਰਿੰਸੀਪਲ ਡਾਕਟਰ ਨਰਿੰਦਰ ਸਿੰਘ ਜੀ, ਪ੍ਰਿੰਸੀਪਲ ਡਾਕਟਰ ਨਰਿੰਦਰ ਸਿੰਘ ਜੀ, ਮੈਂ ਸਤਿਕਾਰਤ ਜੀ।
ਜਦ ਬੋਲਣਗੇ ਆਉਣਗੇ, ਉਦੋਂ ਵਾਇਰਲ ਹੁੰਦਾ ਹੈ।
ਫਿਰ ਉਹ ਥੱਲੇ ਫਿਰ ਹਾਂਜੀ,
ਨਹੀਂ ਹੈ।
ਜੀ, ਠੀਕ ਹੈ।
ਥੱਲੇ ਬਿਠਾਓ ਥੱਲੇ ਕੋਈ।
ਜੀ।
ਬਲਜੀਤ ਮੈਡਮ ਰਹਿ ਗਿਆ। ਆ ਜਾਓ ਮੈਡਮ, ਚਲੋ ਸਟੇਜ ਸੰਭਾਲਦੇ ਨੇ। ਹਾਂਜੀ, ਇਹਨਾਂ ਤੋਂ ਬਾਅਦ ਮੈਡਮ ਬਲਜੀਤ ਸ਼ਰਮਾ ਜੀ।
ਆ ਗਿਆ ਸਰ, ਦੇਖਿਓ ਜੀ ਸਰ।
ਠੀਕ ਹੈ।
ਨਾ ਦਿਓ ਇਹਨਾਂ ਦਾ। ਆ ਡਾਕਟਰ ਸਾਹਿਬ, ਤੇ ਕਾਲੀ ਕਾਲੀ ਲੱਭਾ ਨਹੀਂ ਨਾ। ਇੱਕ ਫੋਟੋ ਹੋਰ ਖਿੱਚੋ। ਹੈਰਾਨਗੀ ਤੇ ਮੈਨੂੰ ਵੀ ਥੋੜੀ ਜਿਹੀ ਹੋਈ ਸੀ। ਆ ਜੀ, ਆਓ। ਅੱਛਾ, ਅੱਛਾ।
ਹਾਂਜੀ ਸਰ, ਸਾਹਮਣੇ। ਹਾਂਜੀ ਸਰ ਜੀ।
ਹੋ ਗਿਆ ਜੀ। ਬਸ।
ਨੇ ਰਾਹ ਦਾ ਸਿਹਰਾ ਨੇ ਤੇ ਹਰ ਪ੍ਰੋਗਰਾਮ ਨੂੰ ਅਸੀਂ ਇਹਨਾਂ ਦੀ ਬਦੌਲਤ ਹੀ ਬੜੀ ਖੂਬਸੂਰਤੀ ਦੇ ਨਾਲ ਨੇਪਰੇ ਚਾੜ੍ਹਨ ਦੇ ਯੋਗ ਵੀ ਹੁੰਨੇ ਆ।
ਬਹੁਤ ਹੀ ਸਤਿਕਾਰਯੋਗ ਇਸ ਸਾਰੇ ਪ੍ਰੋਗਰਾਮ ਦੇ ਆਯੋਜਕ ਸਰਦਾਰ ਸੁਖੀ ਬਾਠ ਜੀ, ਸਰਦਾਰ ਸੁਖਵਿੰਦਰ ਸਿੰਘ ਫੁੱਲ ਜੀ, ਰਜਿੰਦਰ ਕੌਰ ਭਾਸ਼ਾ ਅਫਸਰ ਮਾਨਸਾ, ਬਲਵਿੰਦਰ ਸਿੰਘ ਧਾਰੀਵਾਲ ਜੀ, ਬਲਵਿੰਦਰ ਸਿੰਘ ਕਾਕਾ ਜੀ, ਗੁਰਵਿੰਦਰ ਸਿੰਘ ਚਹਿਲ ਜੀ, ਅਸ਼ੋਕ ਕੁਮਾਰ ਡਿਪਟੀ DO ਅਤੇ ਪਤਵੰਤੇ ਸੱਜਣ ਜੋ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ, ਪ੍ਰਿੰਸੀਪਲ ਸਾਹਿਬਾਨ ਅਤੇ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਖੁਸ਼ੀ ਹੈ ਕਿ ਅੱਜ ਸਾਡੇ ਵਿਚਕਾਰ ਸਾਹਿਤ ਜਗਤ ਤੇ ਇਸ ਮਾਣਯੋਗ ਸ਼ਖਸੀਅਤਾਂ ਇੱਥੇ ਪਹੁੰਚੀਆਂ ਹਨ ਤੇ ਜਿਨ੍ਹਾਂ ਨੂੰ ਇਸ ਤਰ੍ਹਾਂ ਦਾ ਪ੍ਰੋਗਰਾਮ ਅਸੀਂ ਆਯੋਜਿਤ ਕਰਕੇ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ। ਤੇ ਖਾਸ ਕਰਕੇ ਨਵੀਂ ਕਲਮਾਂ ਨਵੀਂ ਉਡਾਨ ਦਾ ਜੋ ਇਹ ਪ੍ਰੋਜੈਕਟ ਸੁੱਖੀ ਬਾਠ ਜੀ ਨੇ ਸ਼ੁਰੂ ਕੀਤਾ ਹੈ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਕਿ ਉਹਨਾਂ ਨੇ ਇਸ ਤਰ੍ਹਾਂ ਦਾ ਪ੍ਰੋਗਰਾਮ, ਇਸ ਤਰ੍ਹਾਂ ਦਾ ਜੋ ਪ੍ਰੋਜੈਕਟ ਸ਼ੁਰੂ ਕੀਤਾ ਹੈ ਤਾਂ ਕਿ ਸਾਡੇ ਆਉਣ ਵਾਲੇ ਜਿਹੜੇ ਯੁਵਾ ਪੀੜ੍ਹੀ ਹੈ, ਉਹਨੂੰ ਇੱਕ ਚੰਗੀ ਰਾਹ ਮਿਲ ਸਕੇ।
ਇਸ ਸੰਸਥਾ ਦੇ ਵੱਲੋਂ ਅਸੀਂ ਉਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਕਹਿੰਦੇ ਹਾਂ ਕਿ ਉਹਨਾਂ ਨੇ ਸਾਡੀ ਇਸ ਸੰਸਥਾ ਨੂੰ ਇਸ ਪ੍ਰੋਗਰਾਮ ਲਈ ਚੁਣਿਆ ਤੇ ਸਾਡੀ ਸੰਸਥਾ ਹਮੇਸ਼ਾ ਉਹਨਾਂ ਲਈ ਤਤਪਰ ਹੈ। ਜਦੋਂ ਵੀ ਉਹ ਚਾਹਣਗੇ, ਇਹ ਸਾਡੇ ਸੰਸਥਾ ਦੇ ਵਿੱਚ ਉਹ ਪ੍ਰੋਗਰਾਮ ਕਰ ਸਕਦੇ ਹੈ ਤੇ ਸਾਡਾ ਜਿੱਥੇ ਵੀ ਸਹਿਯੋਗ ਦੀ ਲੋੜ ਹੋਗੀ, ਅਸੀਂ ਉਹਨਾਂ ਨੂੰ ਸਹਿਯੋਗ ਕਰਾਂਗੇ। ਸਰ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਕਿਉਂਕਿ ਇਸ ਸੰਸਥਾ ਦੇ ਵਿੱਚ ਇਹ ਪਹਿਲੀ ਵਾਰੀ ਸਾਡੇ ਕੋਲ ਆਏ ਨੇ ਤੇ ਮੈਂ ਥੋੜ੍ਹਾ ਜਿਹਾ ਬਰੀਫ ਇਸ ਸੰਸਥਾ ਬਾਰੇ ਉਹਨਾਂ ਨੂੰ ਦੱਸਣਾ ਚਾਹੂੰਗਾ। ਇਹ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਦੇ ਅਧੀਨ ਚੱਲ ਰਹੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਅਤੇ ਵਿੱਦਿਆ ਸਕੱਤਰ ਸਰਦਾਰ ਸੁਖਮਿੰਦਰ ਸਿੰਘ ਦੀ ਯੋਗ ਅਗਵਾਈ ਹੇਠ ਸਾਡੀ ਐਸਜੀਪੀਸੀ ਦੀ ਸੰਸਥਾਵਾਂ ਬਹੁਤ ਬੁਲੰਦੀਆਂ ਤੇ ਜਾ ਰਹੀਆਂ। ਇਹ ਸੰਸਥਾ 1971 ਸ਼ੁਰੂ ਹੋਈ ਸੀਗੀ ਤੇ 1994 ਦੇ ਵਿੱਚ ਐਸਜੀਪੀਸੀ ਦੇ ਪ੍ਰਬੰਧ ਅਧੀਨ ਆਈ। 1994 ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਜਿਹੜਾ ਇਸ ਸੰਸਥਾ ਨੇ ਤੈਅ ਕੀਤਾ ਹੈ। ਸ਼ੁਰੂਆਤੀ ਦੌਰ ਦੇ ਵਿੱਚ ਇਹ ਸੰਸਥਾ ਬਹੁਤ ਇੱਕ ਛੋਟੀ ਜਿਹੀ ਸੰਸਥਾ ਸੀ। ਜਿਹੜੇ ਪੁਰਾਣੇ ਮਿੱਤਰ ਬੈਠੇ ਹੋਣੇ, ਉਹਨਾਂ ਨੂੰ ਪਤਾ ਹੋਣਾ ਕਿ ਇਹ ਚਾਰ ਕਮਰਿਆਂ ਵਾਲੀ ਸੰਸਥਾ, ਜਿੱਥੇ 300-400 ਬੱਚਾ ਪੜ੍ਹਿਆ ਕਰਦਾ ਸੀਗਾ। ਤੇ ਸਾਨੂੰ ਦੱਸਦੇ ਹੋਏ ਮਾਣ ਹੁੰਦਾ ਹੈ ਕਿ ਅੱਜ ਇਹ ਸੰਸਥਾ ਭਾਰਤ ਦੇ ਇੱਕ ਨੈਕ ਐਕ੍ਰੈਡੀਟੇਸ਼ਨ ਕੌਂਸਲ, ਜੋ ਸਾਰੇ ਕਾਲਜਾਂ ਦੇ ਐਕ੍ਰੈਡੀਟੇਸ਼ਨ ਕਰਦੀ ਹੈ, ਉਸ ਐਸੋਸੀਏਸ਼ਨ, ਉਸ ਕੌਂਸਲ ਨੇ ਇਹਨੂੰ A++ ਦਾ ਦਰਜਾ ਦਿੱਤਾ ਹੈ ਤੇ ਇਹ ਦਰਜਾ ਲੈਣ ਵਾਲੀ ਇਹ ਪੂਰੇ ਪੰਜਾਬ ਦੀ ਇਕਲੌਤੀ ਸੰਸਥਾ ਹੈ। ਇਸ ਤੋਂ ਇਲਾਵਾ star college status, skill hub status, 95% grant in aid ਤੇ UGC ਦੇ 12B 2F ਦੇ ਐਕਟ ਇਹ ਸੰਸਥਾ ਕੰਮ ਕਰ ਰਹੀ ਹੈ ਤੇ ਹਾਲ ਹੀ ਦੇ ਵਿੱਚ ਇਸ ਸੰਸਥਾ ਨੂੰ ਈਟ ਰਾਈਟ ਕੈਂਪਸ ਜਿਹੜਾ ਹੈਗਾ ਐਲਾਨਿਆ ਗਿਆ ਫੂਡ ਸੇਫਟੀ ਐਂਡ ਸਟੈਂਡਰਡਸ ਵੱਲੋਂ। ਸਾਨੂੰ ਦੱਸਦੇ ਮਾਣ ਹੁੰਦਾ ਹੈ ਕਿ ਇਹ ਸੰਸਥਾ ਇਸ ਇਲਾਕੇ ਦੇ ਵਿੱਚ 14 UG ਤੇ 19 PG programme ਚਲਾ ਰਹੀ ਹੈ, ਜਿਹਦੇ ਵਿੱਚੋਂ 6 ਸਕਿੱਲ ਡਿਵੈਲਪਮੈਂਟ ਪ੍ਰੋਗਰਾਮ ਅਸੀਂ ਕਰਵਾ ਰਹੇ ਹਾਂ। ਇਹ ਸੰਸਥਾ ਪੂਰੇ ਭਾਰਤ ਵਿੱਚ ਇਹ ਸੰਸਥਾ ਜਿਹਨੇ ਪਹਿਲੀ ਵਾਰੀ ਸਕਿੱਲ ਡਿਵੈਲਪਮੈਂਟ ਪ੍ਰੋਗਰਾਮ ਸ਼ੁਰੂ ਕੀਤੇ। ਤੁਸੀਂ ਸਕੂਲਾਂ ਦੇ ਟੀਚਰਸ, ਪ੍ਰਿੰਸੀਪਲ ਬੈਠੇ ਹੋ, ਬੀ ਵੋਕ ਤੇ ਅੱਜ ਸਕਿੱਲ ਦੇ ਪ੍ਰੋਗਰਾਮ ਜੋ ਤੁਸੀਂ ਸਕੂਲਾਂ ਵਿੱਚ ਵੀ ਚਲਾ ਰਹੇ ਹੋ, ਇਹ ਕਾਲਜ ਉਸ ਦਾ ਫਾਊਂਡੇਸ਼ਨ ਮੈਂਬਰ ਹੈ। ਇਸ ਕਾਲਜ ਨੇ ਸਭ ਤੋਂ ਪਹਿਲੇ ਇੰਡੀਆ ਦਾ ਪਾਇਲਟ ਪ੍ਰੋਜੈਕਟ ਚਲਾਇਆ ਸੀਗਾ, ਜਿਸ ਦੇ ਤਹਿਤ ਅਸੀਂ ਤਿੰਨ ਸਕਿੱਲ ਡਿਵੈਲਪਮੈਂਟ ਪ੍ਰੋਗਰਾਮਸ ਇੱਥੇ ਸ਼ੁਰੂ ਕੀਤੇ ਸੀਗੇ। ਅੱਜ ਸਾਡੇ ਕੋਲੋਂ 6 ਡਿਗਰੀ ਪ੍ਰੋਗਰਾਮਸ ਸਕਿੱਲ ਡਿਵੈਲਪਮੈਂਟ ਦੇ ਚੱਲ ਰਹੇ ਹੈ ਤੇ ਜਿਨ੍ਹਾਂ ਵਿੱਚ software development, cyber security, food processing, fashion technology ਤੇ ਗਾਰਮੈਂਟ ਟੈਕਨੋਲੋਜੀ ਵਰਗੇ ਕੋਰਸ ਅਸੀਂ ਚਲਾ ਰਹੇ ਹਾਂ। ਕੋਰਸ ਦੇ ਨਾਲ ਨਾਲ ਅਸੀਂ ਇਨਕਿਊਬੇਸ਼ਨ ਸੈਂਟਰ ਸ਼ੁਰੂ ਕੀਤਾ। ਮੈਂ ਬਾਠ ਸਾਹਿਬ ਨੂੰ ਹੁਣੇ ਵਿਜ਼ਿਟ ਕਰਵਾ ਕੇ ਲਿਆਇਆ ਸੀ ਫੈਸ਼ਨ ਡਿਜ਼ਾਈਨਿੰਗ ਤੇ ਸਾਡੇ ਫੂਡ ਪ੍ਰੋਸੈਸਿੰਗ ਦੀ, ਤੇ ਇਹਨਾਂ ਨੂੰ ਅਸੀਂ ਦਿਖਾਇਆ ਕਿ ਸਾਡੇ ਕੋਲ 100 ਤੋਂ ਵੱਧ ਬੱਚੇ ਪਿਛਲੇ ਦਿਨਾਂ ਦੇ ਵਿੱਚ ਸਟਾਰਟਅਪਸ ਆਪਣੇ ਸ਼ੁਰੂ ਕਰ ਚੁੱਕੇ ਹਨ, ਜਿਹੜੇ ਆਨਲਾਈਨ ਤੇ ਆਫਲਾਈਨ ਮੋਡ ਦੇ ਵਿੱਚ ਸਕਸੈਸਫੁਲੀ ਰਨ ਕਰ ਰਹੇ ਹਨ ਤੇ 50-60 ਹਜ਼ਾਰ ਰੁਪਇਆ ਨਾਰਮਲੀ ਜਿਹੜੀ ਉਹਨਾਂ ਦੀ ਮੰਥਲੀ ਇਨਕਮ ਤੋਂ ਰਨ ਕਰ ਰਹੇ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹ ਲੱਖਾਂ ਰੁਪਏ ਤੇ ਪਹੁੰਚ ਜਾਣਗੇ। ਇਸ ਇਲਾਕੇ ਦੇ ਵਿੱਚ, ਕਿਉਂਕਿ ਤੁਸੀਂ ਵੀ, ਅਸੀਂ ਸਾਰੇ ਐਜੂਕੇਸ਼ਨ ਦੇ ਨਾਲ ਜੁੜੇ ਹੋਏ ਹਾਂ, ਸਭ ਤੋਂ ਵੱਡੀ ਜਿਹੜੀ ਲੋੜ ਹੈ ਉਹ ਅੱਜ ਸਕਿੱਲ ਡਿਵੈਲਪਮੈਂਟ ਨੂੰ ਪ੍ਰਮੋਟ ਕਰਨ ਦੀ ਲੋੜ ਹੈ, ਕਿਉਂਕਿ ਜੇਕਰ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ, ਜੇ ਪੰਜਾਬ ਨੂੰ ਅਸੀਂ ਬਾਹਰ ਰੋਕਣ ਤੋਂ ਰੋਕਣਾ ਹੈ, ਬਾਹਰ ਜਾਣ ਤੋਂ ਰੋਕਣਾ, ਤਾਂ ਉਹਦੇ ਲਈ ਸਾਨੂੰ ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਵੱਲ ਤੋਰਨਾ ਪਏਗਾ। ਜੇ ਅਸੀਂ ਇਸ ਲਈ ਕਾਮਯਾਬ ਹੋ ਗਏ ਤਾਂ ਡੈਫੀਨਿਟਲੀ ਸਾਡਾ ਪੰਜਾਬ ਜਿਹੜੀ ਜਿਵੇਂ ਭਾਰਤ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀਗਾ, ਉਸੇ ਤਰ੍ਹਾਂ ਸਾਡਾ ਪੰਜਾਬ ਵੀ ਕਿਸੇ ਤੋਂ ਘੱਟ ਨਹੀਂ ਹੈਗਾ ਤੇ ਸਾਡੇ ਬੱਚੇ ਇੱਥੇ ਹੀ ਬਹੁਤ ਅੱਛਾ ਰੋਜ਼ਗਾਰ ਜਿਹੜਾ ਆਪਣਾ ਕਰ ਸਕਣਗੇ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਾਡੇ ਕਾਲਜ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਐਕਸੀਲੈਂਟ ਹਰ ਚੀਜ਼ ਕਰੀਏ। ਪਿਛਲੇ ਦਿਨੀ ਜੋ ਲਾਸਟ ਸਾਡਾ ਰਿਜ਼ਲਟਸ ਆਏ, ਉਹਨਾਂ ਵਿੱਚ ਅਸੀਂ 19 ਸਾਡੇ ਬੱਚਿਆਂ ਨੇ ਮੈਰਿਟ ਲਿਸਟ ਵਿੱਚ ਨਾਮ ਦਰਜ ਕੀਤਾ ਪੰਜਾਬੀ ਯੂਨੀਵਰਸਿਟੀ ਦੇ। ਤੇ ਇਸੇ ਤਰ੍ਹਾਂ ਸਪੋਰਟਸ ਤੇ ਕਲਚਰ ਦੇ ਵਿੱਚ ਅਸੀਂ ਪੰਜਾਬ ਲੈਵਲ ਦੇ ਨਹੀਂ ਬਲਕਿ ਨੈਸ਼ਨਲ, ਇੰਟਰਨੈਸ਼ਨਲ ਲੈਵਲ ਤੇ ਸਾਡੇ ਬੱਚੇ ਪਾਰਟਿਸਿਪੇਟ ਕਰ ਰਹੇ ਹੈਗੇ ਆ। ਜੇ ਅਸੀਂ ਖੇਡਾਂ ਦੀ ਗੱਲ ਕਰੀਏ ਤਾਂ ਤੁਸੀਂ ਧਰੁਵ ਕਪਲਾ ਦਾ ਨਾਮ ਸੁਣਿਆ, ਜਿਹਨੇ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਥਾਮਸ ਕੱਪ ਜਿੱਤਿਆ, ਉਹ ਸਾਡੇ ਇਸ ਕਾਲਜ ਦਾ ਸਟੂਡੈਂਟ ਸੀ। ਮਾਲਾ ਸਿੰਘ ਜਿਹੜੇ ਸਾਡੇ ਕਬੱਡੀ ਦੇ ਕੈਪਟਨ ਰਹੇ ਨੇ, ਉਹ ਵੀ ਇਸ ਕਾਲਜ ਦੇ ਹੀ ਪ੍ਰੋਡਕਟ ਨੇ। ਤੇ ਪਿਛਲੇ ਸਾਲਾਂ ਦੇ ਵਿੱਚ ਅਸੀਂ ਇੰਟਰ ਯੂਨੀਵਰਸਿਟੀ, ਜ਼ੋਨਲ ਅਤੇ ਨੈਸ਼ਨਲ ਲੈਵਲ ਤੇ 40 ਸੋਨੇ ਦੇ ਤਗਮੇ ਜਿੱਤ ਕੇ ਇਸ ਕਾਲਜ ਨੂੰ ਪੰਜਾਬ ਦਾ ਨੰਬਰ 1 ਕਾਲਜ ਬਣਾਇਆ। ਤੇ ਜੇਕਰ ਅਸੀਂ ਕਲਚਰਲ ਐਕਟੀਵਿਟੀ ਦੀ ਗੱਲ ਕਰੀਏ ਤਾਂ ਸਾਡੇ ਬੱਚੇ ਜਿਹੜੇ ਯੂਥ ਫੈਸਟੀਵਲਸ ਹੁੰਦੇ ਆ, ਅਸੀਂ ਪਿਛਲੇ ਦਿਨੀ ਜਿਹੜਾ ਇੰਟਰ ਯੂਨੀਵਰਸਿਟੀ ਯੂਥ ਫੈਸਟੀਵਲ, ਜਿੱਥੇ ਸਾਰੇ ਇਸ ਜ਼ੋਨ ਦੇ ਕਾਲਜ ਰਹਿੰਦੇ ਆ, ਇਹ ਪਹਿਲੀ ਵਾਰੀ ਇਤਿਹਾਸ ਹੋਇਆ ਕਿ ਸਾਡੇ ਅਸੀਂ 6 ਦੀ 6 ਟਰਾਫੀ ਇਸ ਕਾਲਜ ਨੇ ਜਿੱਤੀਆਂ। ਤੇ ਇਹ ਅਸੀਂ ਟਰਾਫੀ ਜਿਹੜੀ ਇੰਟਰ ਜ਼ੋਨਲ ਚ ਪਹਿਲੇ ਨੰਬਰ ਤੇ ਰਹਿਣ ਵਾਲੀ ਪਿਛਲੇ 10 ਸਾਲਾਂ ਤੋਂ ਇਸ ਕਾਲਜ ਨੇ ਜਿਹੜੀ ਹਾਸਿਲ ਕਰ ਰਿਹਾ ਹੈ। ਇਸੇ ਤਰ੍ਹਾਂ ਇੰਟਰ ਯੂਨੀਵਰਸਿਟੀ ਲੈਵਲ ਤੇ ਅਸੀਂ ਪਿਛਲੇ 4 ਸਾਲਾਂ ਤੋਂ ਵਿਨਰ ਰਹਿ ਰਹੇ ਹਾਂ ਤੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਕਿ ਅਸੀਂ ਇਸ ਵਾਰ ਨਾਰਥ ਜ਼ੋਨ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੀ ਪ੍ਰਤੀਨਿਧਤਾ ਕੀਤੀ ਹੈ। ਜੇਕਰ ਅਸੀਂ ਗੱਲ ਕਰੀਏ ਸਪੋਰਟਸ ਤੇ ਕਲਚਰ ਤੋਂ ਬਾਅਦ ਤਾਂ ਅਸੀਂ ਕਿਉਂਕਿ ਚਾਹੁੰਦੇ ਹਾਂ ਕਿ ਸਾਡੇ ਬੱਚੇ ਰਿਸਰਚ ਓਰੀਐਂਟਡ ਵੀ ਹੋਣ, ਤੇ ਮੈਂ ਸੁਖੀ ਬਾਠ ਜੀ ਨੂੰ ਹੁਣੇ ਜ਼ਿਕਰ ਕਰ ਰਿਹਾ ਕਿ ਸਾਨੂੰ ਬਹੁਤ ਖੁਸ਼ੀ ਹੋਏਗੀ ਜੇ ਅਸੀਂ ਉਹਨਾਂ ਨਾਲ ਕੁਝ MOU sign ਕਰ ਸਕੀਏ ਤੇ ਇਸ ਕਾਲਜ ਤੇ ਇਸ ਇਲਾਕੇ ਦੇ ਲੋਕਾਂ ਨੂੰ ਵੀ ਅਸੀਂ ਇੰਟਰਨੈਸ਼ਨਲ ਲੈਵਲ ਦੇ ਐਜੂਕੇਸ਼ਨ ਦੇ ਸਕੀਏ। ਅਸੀਂ ਪਿੱਛੇ ਜੀ ਇਸ, ਕਿਉਂਕਿ ਮੈਂ ਅਜੇ ਹਾਲ ਹੀ ਚ ਪ੍ਰਿੰਸੀਪਲ ਦਾ ਚਾਰਜ ਸੰਭਾਲਿਆ, ਹਾਲਾਂਕਿ ਮੈਂ 2007 ਤੋਂ ਇੱਥੇ ਐਜ਼ ਅ ਪ੍ਰੋਫੈਸਰ ਕੰਮ ਕਰ ਰਿਹਾ ਸੀਗਾ। ਤਾਂ ਜਦੋਂ ਮੈਂ ਆਪਣੇ ਸਫ਼ਰ ਨੂੰ ਦੇਖਿਆ ਤਾਂ ਮੈਂ ਦੇਖਿਆ ਕਿ ਸਾਡੇ ਕੋਲ ਬੱਚੇ ਬਹੁਤ ਅੱਛੇ ਨੇ, ਸਿਰਫ ਉਹਨਾਂ ਨੂੰ ਤਰਾਸ਼ਣ ਦੀ ਲੋੜ ਹੈ, ਉਹਨਾਂ ਨੂੰ ਗਾਈਡ ਕਰਨ ਦੀ ਲੋੜ ਹੈ। ਤਾਂ ਮੈਂ ਆਂਦੇ ਹੀ ਸਭ ਤੋਂ ਪਹਿਲੇ ਇੱਥੇ ਭਾਈ ਗੁਰਦਾਸ ਕੋਚਿੰਗ ਸੈਂਟਰ ਸ਼ੁਰੂ ਕੀਤਾ, ਜੋ ਅਸੀਂ ਬੜੀ ਸਕਸੈਸਫੁਲੀ ਰਨ ਕਰ ਰਹੇ ਹਾਂ। ਉੱਥੇ ਅਸੀਂ ਬੱਚਿਆਂ ਨੂੰ ਕੰਪੀਟੀਟਿਵ ਐਗਜ਼ਾਮ ਦੀ ਤਿਆਰੀਆਂ ਕਰਵਾਉਣ ਲਈ ਅਸੀਂ ਫ੍ਰੀ ਕੋਚਿੰਗ ਦਿੰਦੇ ਹਾਂ। ਤੇ ਇਸੇ ਤਰ੍ਹਾਂ ਸਾਡੇ SGPC ਵਿੱਚ ਨਿਸ਼ਚੈ ਅਕੈਡਮੀ, ਜਿਹੜੀ UPSC ਤੇ IPSC ਦੀ ਟ੍ਰੇਨਿੰਗ ਦੇਣ ਲਈ ਚੰਡੀਗੜ੍ਹ ਸੈਟਅਪ ਹੈ, ਉਹ ਫ੍ਰੀ ਕੋਚਿੰਗ ਦੇ ਰਿਹਾ ਹੈ ਤੇ ਉਹਦੇ ਵਿੱਚ ਕੋਈ ਵੀ ਬੱਚਾ ਪਾਰਟਿਸਿਪੇਟ ਕਰ ਸਕਦਾ ਹੈ। ਤੇ ਹੁਣ ਅਸੀਂ ਹਾਲੇ ਅਸੀਂ ਜੁਡੀਸ਼ਰੀ ਦੀ ਜਿਹੜੀ ਸਾਡੀ ਤਿਆਰੀ ਲਈ ਅਸੀਂ ਬਹਾਦੁਰਗੜ੍ਹ ਪਟਿਆਲਾ ਸ਼ੁਰੂ ਕੀਤਾ ਹੋਇਆ। ਸੋ ਸਾਡੇ ਪੰਜਾਬ ਦੇ ਬੱਚਿਆਂ ਨੂੰ ਇਹ ਪਲੇਟਫਾਰਮਸ ਅਸੀਂ ਮੁਹੱਈਆ ਕਰਾ ਰਹੇ ਹਾਂ। SGPC ਦਾ ਬਹੁਤ ਵੱਡਾ ਕਦਮ ਹੈ। ਇਸੇ ਤਰ੍ਹਾਂ ਲੋੜ ਹੈ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ, ਤਾਂ ਅਸੀਂ ਮਹਿੰਦਰਾ ਐਂਡ ਮਹਿੰਦਰਾ, ਬਜਾਜ ਅਲਾਇੰਸ ਤੇ ਨੰਨੀ ਫਾਊਂਡੇਸ਼ਨ ਵਰਗੇ ਆਰਗੇਨਾਈਜੇਸ਼ਨ ਨਾਲ ਟਾਈ ਅਪ ਕੀਤਾ ਹੈ ਤੇ ਅਸੀਂ ਆਪਣੇ ਬੱਚਿਆਂ ਨੂੰ ਐਮਪਲੋਇਬਿਲਟੀ ਇਨਹਾਂਸ ਕਰਨ ਲਈ ਰੈਗੂਲਰ ਪ੍ਰੋਗਰਾਮ ਕਰਵਾ ਰਹੇ ਹਾਂ। ਹੁਣ ਵੀ ਸਾਡਾ ਇੱਕ ਸਮਰ ਕੈਂਪ ਚੱਲ ਰਿਹਾ ਹੈ, ਜਿੱਥੇ ਬੱਚੇ ਆਪਣੇ ਕੰਪੀਟੀਟਿਵ ਤਿਆਰੀ ਲਈ, ਐਮਪਲੋਇਬਿਲਟੀ ਲਈ, ਇੰਟਰਵਿਊ ਸਕਿੱਲ ਲਈ ਤੇ ਵੱਖ-ਵੱਖ ਦੂਰ ਤੋਂ, ਚੰਡੀਗੜ੍ਹ ਤੋਂ, ਦਿੱਲੀ ਤੋਂ ਬੱਚੇ ਸਾਡੇ ਕੋਲ ਟ੍ਰੇਨਰਸ ਆ ਰਹੇ ਹੈਗੇ। ਸਾਈਬਰ ਸਿਕਿਉਰਿਟੀ, AI, robotics ਲਈ ਸਾਨੂੰ ਹੁਣ ਦੂਰ ਜਾਣਾ ਪੈਂਦਾ ਸੀਗਾ। ਅਸੀਂ ਪਿੱਛੇ ਤੁਹਾਡੇ ਚੋਂ ਕਾਫੀ ਲੋਕ ਸਾਡੇ ਇੱਕ ਮੇਲਾ ਸਤਰੰਗ ਕਰਵਾਇਆ ਸੀ ਤੇ ਵਿਜ਼ਿਟ ਕੀਤਾ ਹੋਣਾ, ਤਾਂ ਸਾਡੇ ਬੱਚਿਆਂ ਨੇ ਰੋਬੋਟਿਕਸ ਤੱਕ ਦੇ ਪ੍ਰੋਜੈਕਟ ਇੱਥੇ ਬਣਾਏ ਨੇ। ਸੋ ਸਿਰਫ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਅਸੀਂ ਬੱਚਿਆਂ ਨੂੰ ਇਸ ਲਈ ਦੇ ਰਹੇ ਹਾਂ ਕਿ ਬੱਚਿਆਂ ਨੂੰ ਇਹ ਨਾ ਲੱਗੇ ਕਿ ਅਸੀਂ ਰੂਰਲ ਐਜੂਕੇਸ਼ਨ ਦੇ ਵਿੱਚ, ਇੱਕ ਪੇਂਡੂ ਖੇਤਰ ਦੇ ਵਿੱਚ ਅਸੀਂ ਪੜ੍ਹ ਰਹੇ ਹਾਂ। ਸੋ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਹਰ ਉਹ ਉਹਨਾਂ ਨੂੰ ਫੈਸਿਲਿਟੀ ਦੇ ਸਕੀਏ ਜੋ ਉਹ ਬੱਚੇ ਦੇ ਪੇਰੈਂਟਸ ਜਾਂ ਬੱਚੇ ਆਸ ਕਰਦੇ ਨੇ ਕਿ ਜਿਹੜੇ ਵੱਡੇ ਸ਼ਹਿਰਾਂ ਦੇ ਵੱਡੇ ਇੰਸਟੀਚਿਊਟਸ ਦੇ ਰਹੇ ਹੈਗੇ। ਇਸੇ ਤਰ੍ਹਾਂ ਅਸੀਂ ਹਾਲ ਹੀ ਦੇ ਵਿੱਚ ਕੈਂਬਰਿਜ ਯੂਨੀਵਰਸਿਟੀ ਯੂਕੇ ਨਾਲ ਇੰਗਲਿਸ਼ ਅਪਸਕਿਲ ਦਾ ਟਾਈ ਅਪਸ ਕੀਤਾ ਹੈ ਤੇ ਪਿੱਛੇ ਅਸੀਂ 200 ਬੱਚਿਆਂ ਨੂੰ ਜਿਹੜੇ ਉਹਦੇ ਸਰਟੀਫਿਕੇਸ਼ਨਸ ਪ੍ਰੋਵਾਈਡ ਕਰਵਾਏ ਸੀਗੇ। ਸੋ ਅਸੀਂ ਨਿਰੰਤਰ ਇਸੇ ਤਰ੍ਹਾਂ ਦੇ ਬਹੁਤ ਸਾਰੇ ਕਦਮ ਕਰ ਰਹੇ ਹਾਂ ਤੇ ਹੋਰ ਵੀ ਉਪਰਾਲੇ ਕਰਦੇ ਰਹਾਂਗੇ। ਮੈਂ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਾਡਾ ਕਿਉਂਕਿ ਇਸ ਇੰਸਟੀਟਿਊਸ਼ਨ ਐਸਜੀਪੀਸੀ ਦੀ ਇੱਕ ਚੈਰੀਟੇਬਲ ਆਰਗੇਨਾਈਜੇਸ਼ਨ ਹੈ, ਸਾਡਾ ਮੋਟਿਵ ਪ੍ਰੋਫਿਟ ਮੇਕਿੰਗ ਨਹੀਂ ਹੈਗਾ, ਕਿਉਂਕਿ ਸਾਡੇ ਆਸ-ਪਾਸ ਬਹੁਤ ਸਾਰੇ ਇੰਸਟੀਟਿਊਸ਼ਨ ਪ੍ਰੋਫਿਟ ਮੇਕਿੰਗ ਦੇ ਮੁੱਦੇ ਨਾਲ ਕੰਮ ਕਰ ਰਹੀਆਂ ਨੇ। ਸਾਨੂੰ ਲੋੜ ਹੈ ਜਾਗਰੂਕ ਕਰਨ ਦੀ ਸਾਡੇ ਬੱਚਿਆਂ ਨੂੰ ਕਿ ਉਹ ਇੰਸਟੀਟਿਊਸ਼ਨ ਚੂਜ਼ ਕਰੀਏ ਜਿੱਥੇ ਉਹਨਾਂ ਦਾ ਭਵਿੱਖ ਸੁਰੱਖਿਅਤ ਹੈ, ਜਿੱਥੇ ਉਹਨਾਂ ਦੇ ਵਿੱਚ ਉਹਨਾਂ ਨੂੰ ਅਸੀਂ ਇਕੱਲਾ ਐਜੂਕੇਸ਼ਨ ਨਹੀਂ ਦੇਣਾ, ਇੱਕ ਚੰਗਾ ਇਨਸਾਨ ਬਣਾਉਣਾ ਹੈ। ਸਾਡੇ ਇਸੇ ਮੋਟਿਵ ਦੇ ਵਿੱਚ ਤੁਸੀਂ ਇਸ ਏਰੀਆ ਦੇ ਜਾਣੂ ਹੋ, ਸਾਡੇ ਬਹੁਤ ਸਾਰੇ ਬੱਚੇ ਬਹੁਤ ਇਕਨੋਮਿਕਲੀ ਪੂਅਰਸ ਨੇ। ਪਿਛਲੇ ਦਿਨੇ ਮੈਨੂੰ ਦੱਸਦੇ ਖੁਸ਼ੀ ਹੁੰਦੀ ਹੈ ਕਿ ਅਸੀਂ ਸਕਾਲਰਸ਼ਿਪ ਦੇ ਨਾਂ ਤੇ ਸਾਡੇ ਐਸਜੀਪੀਸੀ ਨੇ ਕਾਫੀ ਅੱਛੇ ਪ੍ਰੋਜੈਕਟ ਸ਼ੁਰੂ ਕੀਤੇ ਹੋਏ ਆ। ਤਾਂ ਅਸੀਂ ਆਪਣੇ ਬੱਚਿਆਂ ਨੂੰ ਸਕਾਲਰਸ਼ਿਪਸ ਦੇ ਰਹੇ ਹਾਂ। ਹੁਣ ਅਸੀਂ ਇੱਕ ਨਵੀਂ ਸਕਾਲਰਸ਼ਿਪ ਸਕੀਮ ਸ਼ੁਰੂ ਕੀਤੀ ਹੈਗੀ ਹੈ ਬੇਬੇ ਨਾਨਕੀ ਦੇ ਨਾਂ ਤੇ, ਤੇ ਉਹ ਸਕਾਲਰਸ਼ਿਪ ਦੇ ਵਿੱਚ ਅਸੀਂ 500 student free of the cost ਪੜ੍ਹਾਉਣੇ ਨੇ। ਉਹਦੇ ਵਿੱਚ ਸਾਡੇ ਨਾਲ ਐਨਆਰਆਈ ਕੁਝ ਸਹਿਯੋਗ ਕਰ ਰਹੇ ਨੇ ਤੇ ਮੈਂ ਸੁੱਖੀ ਬਾਠ ਜੀ ਨੂੰ ਬੇਨਤੀ ਕਰਾਂਗਾ ਕਿ ਏਰੀਏ ਦੇ ਵਿੱਚ ਕੁਝ ਉਹ ਬੱਚੇ ਜ਼ਰੂਰ ਅਡਾਪਟ ਕਰਨ, ਕਿਉਂਕਿ ਸਾਡੇ ਏਰੀਏ ਦੇ ਬੱਚੇ, ਜਦੋਂ ਮੈਂ ਐਜ਼ ਅ ਪ੍ਰਿੰਸੀਪਲ ਸੀਟ ਤੇ ਬੈਠਦਾ ਨਾ, ਤਾਂ ਕਈ ਵਾਰੀ ਮੈਨੂੰ ਬਹੁਤ ਫੀਲ ਹੁੰਦਾ ਹੈ ਕਿ ਜਦੋਂ ਬੱਚੇ ਦੇ ਪੇਰੈਂਟਸ ਆ ਕੇ ਖੜੇ ਹੋ ਜਾਂਦੇ ਨੇ ਤੇ ਉਹ ਕਹਿੰਦੇ ਨੇ ਕਿ ਸਾਡੇ ਕੋਲ ਤਾਂ 1000 ਰੁਪਏ ਭਰਨ ਦੇ ਵੀ ਨਹੀਂ ਹੈਗੀ, ਪਰ ਬੱਚਾ 90% ਨੰਬਰ ਲੈ ਕੇ ਬੈਠਾ, ਤਾਂ ਪੜ੍ਹਨ ਦੀ ਆਸ ਰੱਖਦਾ ਹੈ। ਪਰ ਸਾਨੂੰ ਇਹ ਸਾਰਿਆਂ ਨੂੰ ਮਿਲ ਜੁਲ ਕੇ ਉਹਨਾਂ ਲੋਕਾਂ ਦੀ ਹੈਲਪ ਕਰਨੀ ਪੈਣੀ ਹੈ, ਕਿਉਂਕਿ ਜਦੋਂ ਅਸੀਂ ਐਸਸੀ ਕੈਟਾਗਰੀ, ਮੈਂ ਇਸ ਨਹੀਂ ਕਹਿ ਰਿਹਾ, but it's not a topic for that. Simply ਇਹ ਕਹਿਣਾ ਚਾਹੁੰਦਾ ਕਿ ਬਹੁਤ ਸਾਰੇ ਗਵਰਨਮੈਂਟ ਸਕੀਮਸ ਹੈਗੀਆਂ ਜਿੱਥੇ ਉਹਨਾਂ ਨੂੰ ਸਪੋਰਟ ਹੈ, ਪਰ ਕੁਝ ਇਹੋ ਜਿਹਾ ਵਰਗ ਹੈਗਾ ਜਿੱਥੇ ਕੋਈ ਸਪੋਰਟ ਨਹੀਂ ਹੈਗੀ, ਤਾਂ ਅਸੀਂ ਉਸ ਵਰਗ ਨੂੰ ਵੀ ਨਾਲ ਲੈ ਕੇ ਚੱਲਣਾ ਹੈ। ਤਾਂ ਉਸ ਦੇ ਵਿੱਚ ਅਸੀਂ ਇਹ ਬੇਬੇ ਨਾਨਕੀ ਸਕਾਲਰਸ਼ਿਪ ਦੇ ਇਸ ਵਾਰ 500 ਸਟੂਡੈਂਟ ਨੂੰ ਇਹ ਸਕਾਲਰਸ਼ਿਪ ਸਕੀਮਸ ਪ੍ਰੋਵਾਈਡ ਕਰਾਂਗੇ ਤੇ ਬਾਠ ਸਾਹਿਬ ਦਾ ਵੀ ਸਹਿਯੋਗ ਲਵਾਂਗੇ। ਤੇ ਮੈਂ ਆਸ ਕਰਦਾ ਕਿ ਅੱਜ ਦਾ ਪ੍ਰੋਗਰਾਮ ਬਹੁਤ ਬਹੁਤ ਵਧੀਆ ਰਿਹਾ। ਤੁਸੀਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਤੁਸੀਂ ਇਸ ਇੰਸਟੀਟਿਊਸ਼ਨ ਚ ਆਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।